ਆ ਦੋਸਤੋ, ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal ਰੁਕਨਪੁਰੀਆ abohar vala। ਦੋਸਤੋ, ਇਸ ਟਾਈਮ ਅਸੀਂ ਆਪਣੇ ਹੀ ਪਿੰਡ ਰੁਕਨਪੁਰੇ ਖੂਹੀ ਖੇੜੇ ਦੇ ਵਿੱਚ ਖੜ੍ਹੇ ਹਾਂ ਤੇ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਪਿੱਛੇ ਦੇਖ ਸਕਦੇ ਜੇ, ਇਹ ਸੰਗਤ ਖੜ੍ਹੀ ਆ ਦਰਬਾਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਜਾਣ ਵਾਸਤੇ। ਤੇ ਕਾਫੀ ਇਹ ਸੰਗਤਾਂ ਜਿਹੜੀਆਂ ਸਾਡੇ ਪਿੰਡ ਤੋਂ ਦਰਬਾਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਜਾ ਰਹੀਆਂ ਨੇ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਤਸਵੀਰਾਂ ਵਿਖਾ ਦਿੱਤੀਆਂ ਜਾਣ। ਘੱਟੋ ਘੱਟ 40-50 ਜਿਹੜੇ ਯਾਤਰੀ ਨੇ ਉਹ ਜਾ ਰਹੇ ਨੇ। ਤਾਂ ਆਪਾਂ ਗੱਲ ਕਰਦੇ ਹਾਂ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ?
ਬਲਵੀਰ ਸਿੰਘ ਜੀ।
ਕਿੱਥੇ ਜਾ ਰਹੇ ਹੋ ਤੁਸੀਂ?
ਹਜ਼ੂਰ ਸਾਹਿਬ ਜੀ।
ਕਿੰਨੇ ਦਿਨਾਂ ਦੀ ਯਾਤਰਾ?
8 ਦਿਨਾਂ ਵਾਸਤੇ।
ਅੱਜ 2 ਨੂੰ ਚੱਲੇ ਹੋ ਤੇ 8 ਨੂੰ ਵਾਪਸ?
8, 9 ਨੂੰ ਜੀ, 9, 8।
ਕਿਵੇਂ ਮਹਿਸੂਸ ਕਰਦੇ ਪਏ ਗੁਰੂ ਘਰ ਜਾ ਕੇ, ਤੁਹਾਨੂੰ ਕਿਵੇਂ ਮਨ ਨੂੰ ਤੁਹਾਡੇ?
ਬਹੁਤ ਅੱਛਾ ਲੱਗਾ ਜੀ, ਬਹੁਤ।
ਹਰ ਸਾਲ ਦੇ ਸਾਲ ਜਾਂਦੇ ਹੋ?
ਨਹੀਂ ਜੀ, ਐਤਕੀ ਪਹਿਲੇ ਸਾਲ ਚੱਲੇ, ਫਿਰ ਅੱਗੇ ਤੋਂ ਸਾਲ ਦੇ ਸਾਲ ਜਾਵਾਂ ਕਰਾਂਗੇ।
ਅੱਛਾ, ਪਹਿਲੇ ਸਾਲ ਚੱਲੇ ਹੋ ਤੇ ਫਿਰ ਸਾਲ ਦੇ ਸਾਲ ਜਾਓ।
ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ?
ਕੁਲਵੰਤ ਸਿੰਘ ਜੀ।
ਹਜ਼ੂਰ ਸਾਹਿਬ?
ਹਾਂਜੀ, ਹਜ਼ੂਰ ਸਾਹਿਬ।
ਕਿਵੇਂ ਮਹਿਸੂਸ ਹੋ ਰਿਹਾ ਜੀ?
ਬਹੁਤ ਵਧੀਆ ਜੀ, ਜਾਵਾਂਗੇ ਤੇ ਬਹੁਤ ਵਧੀਆ, ਮਹਾਰਾਜ ਦੇ ਘਰੇ, ਸੱਚੇ ਪਾਤਸ਼ਾਹ ਦੇ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਹੈ ਜੀ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ?
ਸੁਖਵੰਤ ਸਿੰਘ ਜੀ।
ਕਿੱਥੋਂ ਦੀ ਯਾਤਰਾ?
ਉਹ ਹਜ਼ੂਰ ਸਾਹਿਬ ਜੀ।
ਮਨ ਨੂੰ ਪੂਰੀ ਸ਼ਾਂਤੀ ਹੈ?
ਹਾਂ, ਪੂਰੀ ਸ਼ਾਂਤੀ ਨਾਲ, ਵਧੀਆ।
ਹਰ ਸਾਲ ਦੇ ਸਾਲ ਜਾਂਦੇ ਹੋ?
ਹਾਂ, ਸਾਲ ਦੇ।
ਵਾਹਿਗੁਰੂ, ਧੰਨ ਗੁਰੂ ਨਾਨਕ। ਸਤਿ ਸ੍ਰੀ ਅਕਾਲ ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਕੀ ਫਤਿਹ।
ਹਜ਼ੂਰ ਸਾਹਿਬ ਦੀ?
ਹਜ਼ੂਰ ਸਾਹਿਬ ਯਾਤਰਾ ਹੀ ਜਾ ਰਹੇ ਹਾਂ।
ਤੁਸੀਂ ਤਾਂ ਹਰ ਸਾਲ ਦੇ ਸਾਲ ਜਾਂਦੇ ਹੋ।
ਨਹੀਂ, ਇੱਕ ਵਾਰੀ ਵਿੱਚੋਂ ਨਹੀਂ ਗਏ, ਬਾਕੀ ਜਾਈਦਾ ਹੀ ਹੈ ਤਕਰੀਬਨ, ਹਾਂਜੀ।
ਬੜਾ ਵਧੀਆ, ਮਨ ਨੂੰ ਸ਼ਾਂਤੀ ਆਉਂਦੀ।
ਬਹੁਤ ਵਧੀਆ, ਮੈਂ ਨਾ ਬਹੁਤ ਜੀਅ ਲੱਗਦਾ ਉੱਥੇ ਜਾ ਕੇ।
8 ਦਿਨਾਂ ਦੀ ਯਾਤਰਾ?
ਜੀ ਹਾਂ, 2 ਨੂੰ ਚੱਲੇ ਹਾਂ, 10 ਤਰੀਕ ਨੂੰ ਵਾਪਸ ਆਵਾਂਗੇ ਜੀ।
ਵਾਹ ਜੀ। ਸਤਿ ਸ੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ?
ਅਮਰੀਕ ਸਿੰਘ।
ਯਾਤਰਾ?
ਹਜ਼ੂਰ ਸਾਹਿਬ।
ਕਿਵੇਂ ਲੱਗਦਾ ਮਨ ਨੂੰ ਸ਼ਾਂਤੀ?
ਸ਼ਾਂਤੀ ਵਧੀਆ।
ਬਾਬੇ ਦੀ ਕਿਰਪਾ ਫੁੱਲ। ਚਲੋ, ਕਿਰਪਾ ਹੀ ਚਾਹੀਦੀ ਆ। ਇਸ ਕਰਕੇ ਦੋਸਤੋ, ਕਾਫੀ 40-50 ਜਿਹੜੇ ਯਾਤਰੀ ਨੇ ਉਹ ਸਾਡੇ ਪਿੰਡ ਤੋਂ ਦਰਬਾਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਨੂੰ ਰਵਾਨਗੀ ਪਾ ਰਹੇ ਨੇ ਤੇ ਬੱਸ ਇੱਥੋਂ ਬੱਸ ਤੇ, ਬੱਸ ਤੋਂ ਇਸ ਤੋਂ ਬਾਅਦ 1 ਵੱਜ ਕੇ ਤੇ 25 ਮਿੰਟ ਤੇ ਜਿਹੜੀ ਟ੍ਰੇਨ ਆ, ਵਾਇਆ ਸੰਗਰੀਆ ਡੱਬਵਾਲੀ, ਬਠਿੰਡਾ ਹੋ ਕੇ ਜਾਂਦੀ ਆ ਤੇ ਹਫ਼ਤੇ ਦੇ ਹਫ਼ਤੇ ਦੋਸਤੋ ਜਾਂਦੀ ਹੈ। ਜੇ ਕਿਸੇ ਭਰਾ ਨੇ, ਹੋਰ ਵੀ ਕਿਸੇ ਯਾਤਰੀ ਨੇ ਜਾਣਾ ਹੋਵੇ ਤੇ 1 ਵੱਜ ਕੇ 25 ਮਿੰਟ ਤੇ ਚੱਲਦੀ ਆ। ਦੋ ਜਾਂਦੀਆਂ ਨੇ ਦੋਸਤੋ, ਇਹ ਵਾਇਆ ਬਠਿੰਡਾ ਦਿੱਲੀ ਹੋ ਕੇ, ਇੱਕ ਜਾਂਦੀ ਏ ਰਾਜਸਥਾਨ ਉਧਰ ਦੀ, ਅਨੂਪਗੜ੍ਹ ਤੇ ਜੈਪੁਰ, ਜੋਧਪੁਰ ਥਾਣੀ ਜਾਂਦੀ ਰਾਜਸਥਾਨ, ਗੁਜਰਾਤ ਵਿੱਚ ਦੀ। ਤੇ ਬਾਕੀ ਦੋ ਟ੍ਰੇਨਾਂ ਦੋਸਤੋ ਅਬੋਹਰ ਵਾਇਆ, ਇਹ ਅਬੋਹਰ ਗਿੱਦੜਬਾਹਾ ਹੋ ਕੇ ਜਾਂਦੀਆਂ ਨੇ। ਤੇ ਇਸ ਕਰਕੇ ਅੱਗੇ ਦੀ ਯਾਤਰਾ ਤੁਹਾਨੂੰ ਨਾਲ ਦੀ ਨਾਲ ਸਾਰੀ ਦਿਖਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਦੋਸਤੋ।